ਦੇਖੋ ਵੀਰ ਦੀ ਹਿੰਮਤ, ਆਪਣੇ ਪਰਿਵਾਰ ਦੇ ਲਈ ਨਾ ਧੁੱਪਾਂ ਦੇ ਵਿੱਚ ਮੱਚ ਕੇ ਦੇਖੋ ਕਿੰਨੀ ਔਖੀ ਸਖਤ ਮਿਹਨਤ ਕਰਦਾ ਯਾਰ। ਅਪਾਹਜ ਹੋਣ ਦੇ ਬਾਵਜੂਦ ਵੀ ਦੇਖੋ ਇਸ ਵੀਰ ਨੇ ਹੌਸਲਾ ਨਹੀਂ ਹਾਰਿਆ ਆਪਣਾ, ਮਿਹਨਤ ਕਰ ਰਿਹਾ ਆਪਣੀ ਹੱਕ ਸੱਚ ਦੀ। ਇੱਦਾਂ ਦਾ ਕੰਮ ਕਰਨਾ ਕੋਈ ਸ਼ੌਂਕ ਨਹੀਂ ਹੁੰਦਾ, ਬਸ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਨਾ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ ਗਾ। ਗਰੀਬੀ ਬੰਦੇ ਨੂੰ ਨਾ ਮਿਹਨਤ ਕਰਨੀ ਸਿਖਾ ਦਿੰਦੀ ਹੈ ਅਤੇ ਬੁਰੇ ਵਕਤਾਂ ਦੇ ਵਿੱਚੋਂ ਕੱਢਣਾ ਸਿਖਾ ਦਿੰਦੀ ਹੈ। ਧੰਨ ਆ ਬਈ, ਇੰਨੀ ਗਰਮੀ ਦੇ ਵਿੱਚ ਝੋਨਾ ਲਾਉਣਾ ਅਤੇ ਜੀਰੀ ਪੱਟਣੀ, ਅਤੇ ਦੇਖੋ ਯਾਰ ਵੀਰ ਦਾ ਹੌਸਲਾ। ਪਰਮਾਤਮਾ ਇੱਦਾਂ ਦੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਵੱਧ ਤੋਂ ਵੱਧ ਤਰੱਕੀ ਬਖਸ਼ੇ, ਸੁੱਖ ਸ਼ਾਂਤੀ ਰਹੇ ਘਰੇ। ਇਸ ਵੀਰ ਦੇ ਵੀ ਕਿੰਨੇ ਸੁਪਨੇ ਹੋਣਗੇ ਯਾਰ, ਜਿਹੜੇ ਗਰੀਬੀ ਦੇ ਕਰਕੇ ਨਾ ਪੂਰੇ ਨਹੀਂ ਹੋਏ, ਅਤੇ ਆਪਣੇ ਪਰਿਵਾਰ ਦੇ ਲਈ ਦੇਖੋ ਯਾਰ ਵੀਰ ਸਾਥ ਦੇਣ ਲੱਗ ਜਾਂਦਾ। ਸੁਪਨੇ ਵਿੱਚ ਹੀ ਰੁਲ ਗਏ ਯਾਰ ਵੀਰ ਦੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।